ਸਤਿਨਾਮ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਗੁਰੈ ਨਮः, ਜੁਗਾਦਿ ਗੁਰੈ ਨਮः, ਸਤਿ ਗੁਰੈ ਨਮः, ਸ੍ਰੀ ਗੁਰਦੇਵੇ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜ਼ਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ। ਦਾਸ ਤੁਹਾਡਾ ਆਪਣਾ Maa Desan ਨੰਦਨ Jasvir Singh, ਮੁੱਖ ਸੇਵਾਦਾਰ ਗੁਰਦੁਆਰਾ Burj Sahib Mai Desan ਪਾਤਸ਼ਾਹੀ 10ਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ ਪੰਜਾਬ। ਗੁਰੂ ਪਿਆਰਿਓ, ਗੁਰੂ ਸਵਾਰਿਓ, ਫਤਿਹ ਦੀਆਂ ਸਾਂਝਾਂ ਪਾਈਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿਨਸਾਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਕੀਤੀਆਂ ਬਖਸ਼ਿਸ਼ਾਂ ਸਦਕਾ, ਲਾਈਆਂ ਇਲਾਹੀ ਡਿਊਟੀਆਂ ਸਦਕਾ ਆਪਾਂ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Mai Desan ਜੀ ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟੱਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ, ਗੁਰੂ ਰਾਮਦਾਸ ਸਾਹਿਬ ਦੇ ਦਰ ਤੋਂ, ਹਰਮੰਦਰ ਸਾਹਿਬ ਤੋਂ ਆਉਣ ਵਾਲੇ Hukamnama ਸਾਹਿਬ ਦੀ ਸਾਂਝ ਰੋਜ਼ਾਨਾ ਪਾਉਂਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਆਓ ਗੁਰੂ ਪਿਆਰਿਓ, ਗੁਰੂ ਸਵਾਰਿਓ, ਅਣਭਵੀ ਅਰਥਾਂ ਨੂੰ ਜਾਣੀਏ, ਆਪਣੇ ਹਿਰਦੇ ਵਿੱਚ ਵਸਾਈਏ। ਅੱਜ ਦੀ ਆਪਣੀ ਕਲਾਸ ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਦੇਵ ਸਾਹਿਬ ਵੱਲੋਂ ਹੈ, ਜਿਹਦੇ ਵਿੱਚ ਸਤਿਗੁਰੂ ਸਮਝਾਉਣਗੇ ਕਿ ਇੱਕ ਜਿਹੜਾ ਸਾਨੂੰ ਭਰਮ ਪਿਆ ਹੋਇਆ ਸਾਰੇ ਦੁਨੀਆ ਵਾਲਿਆਂ ਨੂੰ ਕਿ ਜਿਹਦੇ ਕੋਲੇ ਦੌਲਤਾਂ ਸ਼ੋਹਰਤਾਂ ਬਹੁਤ ਕੁਛ ਹੈ, ਸ਼ਾਇਦ ਉਹ ਵੱਡਾ ਹੈ ਤੇ ਉਹਦੇ ਦਿਲ 'ਚ ਕੋਈ ਖਿੱਚ ਨਹੀਂ ਹੈ, ਉਹ ਟਿਕਾਅ 'ਚ ਹੈ। ਇਹ ਸਾਡਾ ਭੁਲੇਖਾ।
ਕਿਵੇਂ ਮਨੁੱਖ ਇਹਨਾਂ ਚੱਕਰਾਂ 'ਚ ਪੈ ਕੇ ਆਪਣਾ ਸਾਰਾ ਜੀਵਨ ਐਵੇਂ ਗਵਾ ਜਾਂਦਾ, ਜਾਣ ਵੇਲੇ ਦੇਖਦਾ ਕਿ ਪੱਲੇ ਕੁਝ ਵੀ ਨਹੀਂ ਪਿਆ। ਸੋਚਦਾ ਹਰ ਵੇਲੇ ਕਿ ਪੱਲੇ ਹੈ ਕੁਛ ਨਹੀਂ, ਖਾਲੀਪਣ ਮਹਿਸੂਸ ਹੁੰਦਾ ਕਿਤੇ ਵੀ ਪਹੁੰਚ ਜੇ ਕੋਈ। ਜਿੰਨਾ ਚਿਰ ਨਾਮ ਦੀ ਦਾਤ ਹਿਰਦੇ 'ਚ ਪ੍ਰਗਟ ਨਹੀਂ ਹੁੰਦੀ, ਸਹਿਜ ਅਵਸਥਾ ਬਣਦੀ ਨਹੀਂ, ਓਨਾ ਚਿਰ ਬਾਹਰੀ ਇਹਨਾਂ ਸਾਰੀਆਂ ਪ੍ਰਾਪਤੀਆਂ ਨੂੰ ਚਿੱਤ ਕਬੂਲ ਹੀ ਨਹੀਂ ਕਰਦਾ ਹੈ। ਆਓ ਫਿਰ ਪਾਤਸ਼ਾਹ ਕਿਵੇਂ ਸਮਝਾਉਣਗੇ, ਆਪਾਂ ਸਮਝੀਏ। ਧਨਾਸਰੀ ਮਹੱਲਾ ਪੰਜਵਾਂ। ਵੱਡੇ ਵੱਡੇ ਰਾਜਨ ਅਰ ਭੂਮਨ, ਤਾਕੀ ਤ੍ਰਿਸ਼ਨ ਨਾ ਬੂਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੂਝੀ। ਗੁਰੂ ਪਿਤਾ ਫਰਮਾਨ ਕਰਦੇ ਆ, ਕਹਿੰਦੇ ਇਹ ਸੰਸਾਰ ਦੇ ਵਿੱਚ ਰਹਿਣ ਵਾਲੇ ਵੱਡੇ ਵੱਡੇ ਜਿਹੜੇ ਰਾਜਨ ਹੈ, ਰਾਜੇ ਕਹਾਉਂਦੇ ਲੋਕ ਹੈ, ਅਮੀਰ ਲੋਕ ਹੈ। ਉਹਨਾਂ ਟਾਈਮਾਂ ਦੇ ਰਾਜੇ ਵੀ ਐਈਂ ਹੁੰਦੇ ਸੀ, ਜਿਵੇਂ ਪੰਜ ਚਾਰ ਪਿੰਡਾਂ ਦਾ ਕੋਈ ਵੱਡਾ ਹੋ ਗਿਆ, ਉਹਦਾ ਉੱਥੇ ਰਾਜ ਹੈ, ਕੋਈ 10 ਪਿੰਡਾਂ ਦਾ, ਕੋਈ 25 ਪਿੰਡਾਂ ਦਾ। ਵੱਡੇ ਕਹਾਉਣਾ, ਵੱਡੀਆਂ ਜਾਇਦਾਦਾਂ ਵਾਲੇ ਹੋਣਾ, ਵੱਡੇ ਵੱਡੇ ਰਾਜਨ ਅਰ ਭੂਮਣ, ਜਿਨ੍ਹਾਂ ਕੋਲੇ ਭੂਮੀ ਬਹੁਤ ਹੈ, ਹਜ਼ਾਰਾਂ ਏਕੜ ਭੂਮੀ ਹੈ। ਪਾਤਸ਼ਾਹ ਕਹਿੰਦੇ ਸਾਡਾ ਅਨੁਭਵ ਹੈ, ਅਸੀਂ ਵਿਚਰੇ ਹਾਂ, ਅਸੀਂ ਵੇਖਿਆ, ਵੱਡੇ ਸਤਿਗੁਰਾਂ ਨੇ ਵੇਖਿਆ ਸਾਰਾ ਸੰਸਾਰ। ਤਾਕੀ ਤ੍ਰਿਸ਼ਨ ਨਾ ਬੁੱਝੀ। ਆਮ ਬੰਦੇ 'ਚ ਤ੍ਰਿਸ਼ਨਾ ਹੋਵੇ, ਜੱਚਦੀ ਹੈ ਗੱਲ ਕਿ ਇਹਦੇ ਕੋਲੇ ਕੁਛ ਨਹੀਂ, ਵਿਚਾਰਾ ਕਰੇ ਕੀ। ਪਰ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਤੁਸੀਂ ਰਾਜੇ ਸਮਝਦੇ ਹੋ, ਵੱਡੇ ਸਮਝਦੇ ਹੋ, ਭੂਮੀਆਂ ਵਾਲੇ ਸਮਝਦੇ ਹੋ, ਉਹਨਾਂ ਦੀ ਵੀ ਤ੍ਰਿਸ਼ਨਾ ਬੁਝੀ ਨਹੀਂ ਹੈ। ਗੱਲ ਕਰਕੇ ਦੇਖ ਲਓ, ਉਹ ਉਦੋਂ ਵੀ ਦੁਖੀ ਹੈ। ਉਹਨਾਂ ਦੇ ਚਿੱਤ 'ਚ ਵੀ ਹੋਰ ਚੱਲਦਾ ਹਲੇ ਕੁਛ। ਕੀ ਕਰ ਰਹੇ ਆ? ਮਹਾਰਾਜ ਕਹਿੰਦੇ ਲਪਟ ਰਹੇ ਮਾਇਆ ਰੰਗ ਮਾਤੇ, ਉਹ ਕਹਿੰਦੇ ਚੁੰਬੜੇ ਹੋਏ ਆ ਮਾਇਆ ਨੂੰ। ਉਹ ਜਿਨ੍ਹਾਂ ਨੂੰ ਤੁਸੀਂ ਵੱਡੇ ਮੰਨਦੇ ਹੋ ਨਾ ਵੀ ਆਰਾਮ ਨਾਲ ਬੈਠੇ ਆ ਮਹਿਲਾਂ 'ਚ, ਆਰਾਮ ਨਾਲ ਆਨੰਦ ਕਰਦੇ ਆ, ਦੂਰੋਂ ਹੀ ਭੁਲੇਖਾ। ਜਿਵੇਂ ਭਾਰਤ ਵਾਲਿਆਂ ਨੂੰ ਰਹਿੰਦਾ ਫਲਾਨਾ ਤਾਂ ਕੈਨੇਡਾ ਬੈਠਾ, ਇੱਥੇ ਗੱਲ ਬੈਠੇ ਦੀ ਚੱਲਦੀ ਆ, ਉਹਨੂੰ ਖੜਨਾ ਵੀ ਨਸੀਬ ਨਹੀਂ ਹੁੰਦਾ, ਉਹਦਾ ਪੱਬ ਹੀ ਨਹੀਂ ਲੱਗਦਾ ਇੱਕ ਥਾਂ ਵਿਚਾਰੇ ਦਾ, 24 ਘੰਟੇ ਜੌਬ ਹੈ। ਇਸ ਤਰ੍ਹਾਂ ਹੀ ਜਿਹੜੇ ਦੂਰੋਂ ਦਿਸਦੇ ਮਹਿਲ ਹੈ, ਇਹਨਾਂ ਵੱਡੇ ਵੱਡੇ ਮਹਿਲਾਂ 'ਚ ਉਦਾਸ ਲੋਕ ਰਹਿੰਦੇ ਆ ਬਹੁਤ।
ਇਹ ਤਾਂ ਉਦਾਸੀਆਂ ਨੂੰ ਮਿਟਾਉਣ ਵਾਸਤੇ ਵੱਡੇ ਵੱਡੇ ਫੰਕਸ਼ਨ ਕਰਕੇ ਦਿਖਾਉਂਦੇ ਆ ਕਿ ਅਸੀਂ ਬਹੁਤ ਖੁਸ਼ ਹਾਂ, ਤੇ ਆਮ ਲੋਕ ਇਸ ਭੁਲੇਖੇ 'ਚ ਆ ਜਾਂਦੇ ਆ। ਮਹਾਰਾਜ ਕਹਿੰਦੇ ਨਾ, ਲਪਟ ਰਹੇ ਮਾਇਆ ਰੰਗ ਮਾਤੇ, ਇਹ ਚੁੰਬੜੇ ਹੋਏ ਆ ਮਾਇਆ ਨੂੰ, ਅਹੁਦਿਆਂ ਨੂੰ, ਇਹਨਾਂ ਚੀਜ਼ਾਂ ਦੇ ਵਿੱਚ ਖੱਚਤ ਇੰਨੇ ਐ, ਲੋਚਨ ਕਛੂ ਨਾ ਸੂਝੀ। ਇਹਨਾਂ ਦੀਆਂ ਅੱਖਾਂ 'ਚ ਇੰਨਾ ਗਰੂਰ ਭਰਿਆ ਗਿਆ ਮਾਇਆ ਦਾ, ਅਹੁਦਿਆਂ ਦਾ, ਦੌਲਤਾਂ ਦਾ, ਸ਼ੋਹਰਤਾਂ ਦਾ, ਇਹਨਾਂ ਨੂੰ ਸੁੱਝਦਾ ਕੁਛ ਨਹੀਂ। ਨਾ ਇਹਨਾਂ ਨੂੰ ਸੁੱਖ ਹੈ, ਨਾ ਸ਼ਾਂਤੀ ਹੈ, ਨਾ ਇਹਨਾਂ ਨੂੰ ਸੰਤੋਖ ਹੈ। ਸਹਿਜ ਦਾ ਤਾਂ ਮਤਲਬ ਹੀ ਨਹੀਂ, ਟਿਕਾ ਦਾ ਤਾਂ ਮਤਲਬ ਹੀ ਨਹੀਂ, ਟਿਕ ਨਹੀਂ ਇਹ ਸਕਦੇ। ਇਹਨਾਂ ਨੂੰ ਤਾਂ ਦਵਾਈਆਂ ਟਿਕਾਉਂਦੀਆਂ, ਆਪਦੀ ਮਰਜ਼ੀ ਨਾਲ ਸੌਂ ਵੀ ਨਹੀਂ ਸਕਦੇ। ਇਹ ਹਾਲਾਤ ਆ ਇਹਨਾਂ ਵੱਡੇ ਵੱਡੇ ਲੋਕਾਂ ਦੇ। ਇਹ ਤਾਂ ਜਿਹੜੇ ਆਰਾਮ ਨਾਲ ਆਪਣੀ ਮਰਜ਼ੀ 'ਚ ਰਹਿੰਦੇ ਆ, ਉਹ ਆ ਜਿਹੜੇ ਕਰਤੇ ਦੇ ਉਸ ਨਿਯਮ ਨੂੰ ਸਮਝ ਕੇ ਕਿ ਤੇਰੇ ਹੁਕਮ 'ਚ ਹੈ, ਕਣ ਕਣ ਦੇ ਵਿੱਚ ਤੂੰ ਆਪ ਹੈ, ਉਹਦੇ ਆਨੰਦ ਨੂੰ ਅੰਦਰੋਂ ਮਹਿਸੂਸ ਕਰਦੇ ਆ, ਬਾਣੀ ਪੜ੍ਹਦੇ ਆ, ਸੁਣਦੇ ਆ, ਉਹਨਾਂ ਦੀ ਸਮਝ ਵੱਧਦੀ ਜਾਂਦੀ ਹੈ, ਗੱਲ ਸਮਝ ਆਉਂਦੀ ਜਾਂਦੀ ਹੈ। ਇਹਦਾ ਮਤਲਬ ਇਹ ਨਹੀਂ ਵੱਡੇ ਜਿਹੜੇ ਲੋਕਾਂ ਨੂੰ ਨਫ਼ਰਤ ਕਰਨੀ ਹੈ ਜਾਂ ਵੱਡੇ ਹੋਣਾ ਨਹੀਂ। ਵੱਡੇ ਟਿਕਾ ਨਾਲ ਵੀ ਹੋਇਆ ਜਾ ਸਕਦਾ ਹੈ, ਵੱਡੇ ਚੰਗੇਪਣ ਨਾਲ ਵੀ ਹੋਇਆ ਜਾ ਸਕਦਾ ਹੈ। ਤੇ ਮਹਾਰਾਜ ਕਹਿੰਦੇ ਜਿਹੜੀ ਅੰਨੀ ਦੌੜ ਆ ਨਾ, ਇਹ ਤੁਹਾਨੂੰ ਕੰਡਮ ਕਰਦੀ ਹੈ। ਵਿਖਿਆ ਮਹਿ ਕਿਨਹੀ ਤ੍ਰਿਪਤ ਨ ਪਾਈ। ਮਹਾਰਾਜ ਕਹਿੰਦੇ ਇਹ ਗੱਲ ਨਹੀਂ ਹੈ ਕਿ ਇਹਨਾਂ ਚੋਂ ਕੋਈ ਸਿਆਣਾ ਹੈ, ਕੋਈ ਤ੍ਰਿਪਤੀ ਪਾਲੂਗਾ। ਮਹਾਰਾਜ ਕਹਿੰਦੇ ਰਾਹ ਹੀ ਕਾਲਖ ਦਾ ਐਸਾ ਹੈ, ਇਹ ਵਿਖਿਆ ਦਾ ਜਿਹੜਾ ਮਾਇਆ ਦਾ ਕਹਿੰਦੇ ਰਾਹ ਨਾ, ਇੱਧਰ ਤ੍ਰਿਪਤੀ ਹੈ ਹੀ ਨਹੀਂ। ਇਹ ਇਸੇ ਤਰ੍ਹਾਂ ਹੀ ਆ ਜਿਵੇਂ ਕੋਈ ਮਸ਼ੀਨ ਵਾਈਬ੍ਰੇਟ ਤੇ ਲੱਗੀ ਹੋਵੇ ਤੇ ਅਸੀਂ ਉਹਦੇ ਉੱਤੇ ਕੋਈ ਚੀਜ਼ ਧਰ ਕੇ ਕਹੀਏ ਵੀ ਹਿੱਲੇ ਨਾ, ਇਹ ਹੋ ਨਹੀਂ ਸਕਦਾ। ਜਦੋਂ ਵਾਈਬ੍ਰੇਟ ਹੋ ਰਿਹਾ ਤਾਂ ਉਹ ਹਿੱਲੂਗਾ। ਇਹ ਇਸੇ ਤਰ੍ਹਾਂ ਹੀ ਆ ਕਿ ਜਿਹੜੇ ਰਸਤੇ ਤੇ ਅਸੀਂ ਤੁਰਨਾ ਚਾਹੁੰਦੇ ਆ ਵੀ ਰਸਤਾ ਸਾਫ਼ ਹੋਵੇ, ਉਸੇ ਤੇ ਹੀ ਆਪ ਹੀ ਪੱਥਰ ਸਟਾਈ ਜਾਣੇ। ਇਹ ਇਸੇ ਤਰ੍ਹਾਂ ਹੈ। ਮਹਾਰਾਜ ਕਹਿੰਦੇ ਕਦੇ ਨਹੀਂ ਹੋ ਸਕੂਗਾ ਵਿਖਿਆ ਦੇ ਵਿੱਚ ਜਾਣ ਵਾਲੇ ਲੋਕ ਤ੍ਰਿਪਤ ਹੋ ਜਾਣ। ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ। ਕੁਛ ਸਾਡਾ ਚਿੱਤ ਵੀ ਕਹਿੰਦਾ ਵੀ ਇਹ ਤਾਂ ਲੋਕ ਹੀ ਥੋੜ੍ਹੇ ਜਿਹੇ ਜ਼ਿਆਦੇ ਲਾਲਚੀ ਹੈ, ਮੇਰੇ ਕੋਲੇ ਇੰਨੇ ਕੁ ਹੋਣ, ਇੰਨਾ ਕੁ 20 ਕੁ ਕਿੱਲੇ ਵਾਹਣ ਦੇ ਬਣ ਜਾਣ, ਬਸ 20-50 ਲੱਖ ਰੁਪਈਆ ਜਮ੍ਹਾਂ ਹੋਵੇ ਵਾਧੂ ਹੈ। ਉੱਥੇ ਪਹੁੰਚਣ ਦੀ ਦੇਰ ਆ, 20 ਨਾ ਇੱਕ ਬਿੰਦੀ ਉਹਦੀ ਹੋਰ ਲੱਗ ਜਾਣੀ ਆ, ਕਹੂ 200 ਵਾਲੇ ਬੈਠੇ ਇੱਥੇ ਤਾਂ।
ਇੱਥੇ ਤਾਂ ਫਲਾਨੇ ਕੋਲੇ 250 ਆ, ਆਪਾਂ ਤਾਂ 20 ਵਾਲੇ ਜਮੇ ਹੀ ਛੋਟੇ ਜਿਹੇ ਲੱਗਦੇ ਆ। ਇਹ ਸੰਸਾਰ ਦਾ ਵਿਖਿਆ ਦਾ ਇੱਕ ਚੱਕਰ ਬਣਾਇਆ ਹੋਇਆ, ਜਿਹੜਾ ਚੱਕਰ 'ਚ ਪੈ ਗਿਆ ਉਹ ਤ੍ਰਿਪਤੀ ਨਹੀਂ ਪਾ ਸਕਦਾ, ਜਿਹੜਾ ਤ੍ਰਿਪਤੀ ਕੰਨੀ ਤੁਰ ਪਿਆ ਉਹ ਇਹਨਾਂ ਚੱਕਰਾਂ 'ਚ ਨਹੀਂ ਪੈ ਸਕਦਾ। ਇਹ ਹੈ ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ, ਵਿਖਿਆ ਮਹਿ ਕਿਨਹੀ ਤ੍ਰਿਪਤ ਨਾ ਪਾਈ, ਜਿਉ ਪਾਵਕ ਈਧਨ ਨਹੀਂ ਧਰਾਪੈ, ਬਿਨ ਹਰ ਕਹਾਂ ਅਘਾਈ ਰਹਾਉ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਪਾਵਕ ਕਿਹਾ ਅੱਗ ਨੂੰ, ਕਹਿੰਦੇ ਅੱਗ 'ਚ ਜਿੰਨੀ ਮਰਜ਼ੀ ਲੱਕੜ ਸਿੱਟੀ ਜਾਓ, ਈਂਧਣ ਸਿੱਟੀ ਜਾਓ, ਉਹ ਕਹਿੰਦੇ ਰੱਜਦੀ ਨਹੀਂ ਹੈ ਅੱਗ। ਦੁਨੀਆ ਭਰ ਦੀ ਲੱਕੜ ਸਿੱਟ ਦਿਓ ਅੱਗ 'ਚ, ਉਹਨੇ ਮਚਾ ਦੇਣੀ ਆ, ਨਹੀਂ ਰੱਜਦੀ। ਜਿਉ ਪਾਵਕ ਈਂਧਨ ਨਹੀਂ ਧਰਾਪੈ, ਬਿਨ ਹਰ ਕਹਾਂ ਅਘਾਈ ਰਹਾਉ। ਇਸੇ ਤਰ੍ਹਾਂ ਜਿਹੜਾ ਵਿਖਿਆ ਚ ਉਲਝਿਆ ਵਾ ਉਹ ਰੱਜਦਾ ਨਹੀਂ ਹੈ ਜ਼ਿੰਦਗੀ 'ਚ ਕਦੇ ਵੀ, ਹੋਰ ਹੋਰ ਦੀ ਤੁਕ ਉਹ ਤੋਂ ਮਿਟਦੀ ਨਹੀਂ। ਪਾਤਸ਼ਾਹ ਕਹਿੰਦੇ ਉਹਨੇ ਮਿਟਣਾ ਹਰ ਦੇ ਨਾਮ ਨਾਲ, ਰੱਜ ਆਉਣਾ ਚੇਤਨਾ ਨੂੰ ਹਰੀ ਨਾਲ ਜੁੜ ਕੇ, ਰੱਜ ਆਉਣਾ ਨਾਮ ਦੀ ਪ੍ਰਾਪਤੀ ਹੋਏ ਤੋਂ। ਉਹਦਾ ਨਾਮ ਹੈ ਇੱਕ ਓੰਕਾਰ ਸਤਿਨਾਮ। ਇਹ ਹਰੀ ਨਾਮ, ਇਹ ਰਾਮ ਰਸ ਅੰਦਰ ਪਿਆ। ਜਿਵੇਂ ਜਿਵੇਂ ਕੋਈ ਪਵਨ ਗੁਰੂ ਤੋਂ ਸ਼ਬਦ ਗੁਰੂ ਦੀ ਯਾਤਰਾ ਕਰਦਾ, ਗੁਰੂ ਗੁਰੂ ਕਰਦਾ, ਟਿਕ ਕੇ ਬਹਿੰਦਾ, ਆਉਂਦੇ ਜਾਂਦੇ ਸਵਾਸਾਂ ਨੂੰ ਮਹਿਸੂਸ ਕਰਦਾ, ਉਹ ਗੱਲ ਦੀ ਸਮਝ ਆਉਂਦੀ ਹੈ। ਇਸ ਚੱਕਰ ਤੋਂ ਸੁਰਤ ਉੱਚੀ ਉੱਠਦੀ ਹੈ। ਚੜ੍ਹਦੀ ਜਵਾਨੀ 'ਚ ਤਾਂ ਇਹ ਗੱਲਾਂ ਹੀ ਐਂ ਲੱਗਦੀਆਂ ਵੀ ਐਵੇਂ ਹੀ ਐ, ਤਾਂ ਫੇਲ ਹੋ ਜਾਂਗੇ, ਪਰ ਜਿੱਦੇ ਕਿਸੇ ਪੁਆਇੰਟ ਤੇ ਪਹੁੰਚਦਾ ਵੀ ਕਰ ਵੀ ਕੀ ਲਿਆ, ਫਿਰ ਸਾਰਾ ਕੁਝ ਕਰ ਕਰਾ ਕੇ ਵੀ ਖਾਲੀਪਣ ਦੀਂਦਾ ਹੈ। ਜਿਵੇਂ ਆਇਨਸਟੀਨ ਨੇ ਕਿਹਾ ਸੀ, ਕਹਿੰਦਾ ਵੀ ਆਉਣ ਵਾਲਾ ਜੇ ਕਿਤੇ ਮੈਨੂੰ ਜਨਮ ਮਿਲੇ, ਮੈਂ ਕਿਸੇ ਪਿੰਡ ਜੇ 'ਚ ਜਨਮ ਲੈਣਾ ਚਾਹੁੰਦਾ, ਨਿੱਕੇ ਨਿੱਕੇ ਕੰਮ ਕਰਕੇ ਜਿਉਣਾ ਚਾਹੁੰਦਾ, ਅਨੁਭਵ ਲੈਣਾ ਚਾਹੁੰਦਾ, ਨਿੱਕੀਆਂ ਜਿਹੀਆਂ ਕਿਆਰੀਆਂ ਬਣਾ ਬਣਾ ਕੇ ਹੱਸਦੇ ਖੇਡਦੇ ਰਹਿਣਾ, ਹੱਸਦੇ ਖੇਡਦੇ ਖਾ ਪੀ ਲੈਣਾ, ਸਰਲ ਜੀਵਨ, ਸਹਿਜ ਜੀਵਨ। ਇਸ ਵਾਰ ਤਾਂ ਕਹਿੰਦਾ ਮੈਂ ਖਾਲੀ ਮੁੜ ਚੱਲਿਆ। ਬਹੁਤ ਵੱਡੀਆਂ ਖੋਜਾਂ ਕਰਕੇ ਦੇ ਗਿਆ ਦੁਨੀਆ ਨੂੰ, ਪਰ ਚਿੱਤ 'ਚ ਤ੍ਰਿਪਤੀ ਨਹੀਂ ਆਈ। ਇਹ ਤ੍ਰਿਪਤੀ ਹੈ ਜਿਹੜੀ ਦੁਨੀਆ ਭਾਲਦੀ ਫਿਰਦੀ ਹੈ। ਕਿਸੇ ਨੂੰ ਸਾਰਾ ਜੀਵਨ ਗਵਾ ਕੇ ਅਕਲ ਆਉਂਦੀ ਹੈ, ਕਿਸੇ ਨੂੰ ਦੂਜਿਆਂ ਦਾ ਗਵਾਚਿਆ ਦੇਖ ਕੇ ਆ ਜਾਂਦੀ ਹੈ ਪਹਿਲੀ ਉਮਰੇ ਹੀ, ਵੀ ਅਸਲ ਚੀਜ਼ ਤਾਂ ਤ੍ਰਿਪਤੀ ਹੈ, ਸਹਿਜ ਅਵਸਥਾ ਹੈ, ਆਤਮਿਕ ਅਡੋਲਤਾ ਦੀ ਅਵਸਥਾ ਹੈ, ਉਹ ਪਰਮ ਤੱਤ ਨਾਲ ਇੱਕਮਿਕਤਾ ਦੀ ਅਵਸਥਾ ਹੈ। ਇਹਨਾਂ ਚੀਜ਼ਾਂ ਨਾਲ ਰੱਜ ਨਹੀਂ ਆਉਣਾ। ਇਹ ਤਾਂ ਜਿਵੇਂ ਅੱਗ 'ਚ ਜਿੰਨੀ ਮਰਜ਼ੀ ਲੱਕੜ ਸਿੱਟੀ ਜਾਓ, ਰੱਜ ਨਹੀਂ ਆਉਂਦਾ ਉਹਨੂੰ। ਸਾਡਾ ਚਿੱਤ, ਸਾਡੀਆਂ ਜਿਹੜੀਆਂ ਵਾਸਨਾਵਾਂ ਇਹਨਾਂ ਨੂੰ ਕਿਸੇ ਪਦਾਰਥ ਨਾਲ ਰੱਜ ਨਹੀਂ ਆਉਂਦਾ ਦੁਨੀਆ ਤੇ। ਇਹ ਤਾਂ ਸੰਤੋਖ ਦੇ ਘਰ ਜਾ ਕੇ ਜਦੋਂ ਹਰੀ ਨਾਮ ਨਾਲ ਜੁੜਦਾ ਹੈ, ਜਾਂ ਤਾਂ ਇਹ ਸਮਝ ਆ ਜਾਂਦੀ ਹੈ ਵੀ ਸਭ ਕੁਝ ਬਣਾਉਣ ਵਾਲਾ ਮੇਰਾ ਹਰਜੀ ਪਿਤਾ, ਹਰਜੀ ਮਾਤਾ ਹੈ, ਸਾਰਾ ਕੁਝ ਹੀ ਮੇਰਾ। ਜਾਂ ਧਿਆਨ ਦੀ ਗਹਿਰਾਈ ਆ ਦਿਖਾ ਦਿੰਦੀ ਹੈ ਵੀ ਮੇਰਾ ਕੁਝ ਵੀ ਨਹੀਂ। ਦੋਨਾਂ ਚੋਂ ਇੱਕ ਘਟਨਾ ਘਟ ਹੀ ਜਾਂਦੀ ਹੈ ਜਿਹੜਾ ਅੰਦਰ ਜੁੜ ਜਾਂਦਾ ਹੈ।
ਇਹ ਰਹਾਉ ਦੀ ਪੰਕਤੀ ਆ, ਜਿਉ ਪਾਵਕ ਈਧਨ ਨਹੀਂ ਧਰਾਪੈ, ਬਿਨ ਹਰ ਕਹਾਂ ਅਘਾਈ। ਦਿਨ ਦਿਨ ਕਰਤ ਭੋਜਨ ਬਹੁ ਬਿੰਜਨ, ਤਾਕੀ ਮਿਟੈ ਨ ਭੂਖਾ। ਮਹਾਰਾਜ ਕਹਿੰਦੇ ਦਿਨ ਦਿਨ ਹਰ ਰੋਜ਼ ਜਿੰਨੇ ਮਰਜ਼ੀ ਸਵਾਦਲੇ ਪਦਾਰਥ ਖਾਈ ਜਾਵੇ, ਬਣਾਈ ਜਾਵੇ, ਛਕੀ ਜਾਵੇ, ਇਹ ਬੰਦੇ ਦੀ ਭੁੱਖ ਨਹੀਂ ਮਿਟਦੀ। ਇਹਦੀ ਖੋਜ ਵਾਲੇ ਇਹ ਵੀ ਦੱਸਦੇ ਆ ਕਿ ਜਿਹੜੇ ਹਲੇ ਤਾਜ਼ੇ-ਤਾਜ਼ੇ ਪਸ਼ੂ ਪੰਛੀਆਂ ਦੀਆਂ ਜੂਨੀਆਂ ਚੋਂ ਮਨੁੱਖ ਦੀ ਜੂਨੀ ਚ ਆਏ ਹੁੰਦੇ ਆ, ਉਹਨਾਂ ਦਾ ਤਾਂ ਜ਼ੋਰ ਹੀ ਸਾਰਾ ਇਸ ਗੱਲ ਤੇ ਲੱਗਦਾ ਖਾਓ ਪੀਓ। ਉਹ ਕਦੇ ਕਿਸੇ ਧਰਮ ਦੀ ਗੱਲ ਨਹੀਂ ਕਰਨਗੇ, ਕਦੇ ਸੁਣਨਗੇ ਨਹੀਂ। ਉਹ ਦੋ ਚਾਰ ਜਨਮ ਸੁਣ ਵੀ ਨਹੀਂ ਸਕਦੇ, ਉਹਨਾਂ ਦੀ ਮਜਬੂਰੀ ਆ। ਉਹ ਨਵਾਂ ਨਵਾਂ ਪੂਰ ਆਇਆ, ਉਹਨਾਂ ਨੂੰ ਦੁਨੀਆ ਬਾਹਲੀ ਰੰਗਲੀ ਲੱਗਦੀ ਹੈ, ਬਾਹਲੀ ਪਿਆਰੀ ਲੱਗਦੀ ਹੈ, ਪਦਾਰਥਾਂ ਨੂੰ ਦੇਖ ਕੇ ਜਾਨ ਨਿਕਲਦੀ ਹੈ ਅੰਦਰੋਂ। ਤੇ ਇਸੇ ਕਰਕੇ ਅਸੀਂ ਦੇਖਦੇ ਹਾਂ ਵੀ ਕਈ ਵਾਰੀ ਬੰਦਾ ਉਹਨਾਂ ਪਦਾਰਥਾਂ ਖਾਤਰ ਜਾਨ ਗਵਾ ਵੀ ਜਾਂਦਾ। ਉਹ ਲੋਕ ਹੁੰਦੇ ਆ ਜਿਹੜੇ ਤਾਜ਼ੇ-ਤਾਜ਼ੇ ਦੁਨੀਆ 'ਚ ਆਏ ਆ, ਜਿਨ੍ਹਾਂ ਦੇ ਕਾਫੀ ਅਨੁਭਵ ਹੋ ਚੁੱਕੇ ਆ, ਉਹਨਾਂ ਤੇ ਅਸਰ ਕਰਨੋਂ ਹਟ ਜਾਂਦੀਆਂ ਚੀਜ਼ਾਂ। ਉਹ ਫਿਰ ਅੰਦਰੋਂ ਗੁਰੂ ਨੂੰ ਖੋਜਦੇ ਆ, ਸਾਧੂ ਨੂੰ ਖੋਜਦੇ ਆ, ਸੰਤ ਨੂੰ ਖੋਜਦੇ ਆ, ਬਾਣੀ ਪੜ੍ਹਦੇ ਆ, ਬਾਣੀ ਸੁਣਦੇ ਆ, ਕੁਝ ਜਾਣਨਾ ਚਾਹੁੰਦੇ ਆ ਵੀ ਗੱਲ ਅਸਲ 'ਚ ਕੀ ਹੈ। ਇਹ ਤਾਂ ਬਹੁਤ ਵਾਰੀ ਦੇਖ ਲਿਆ ਸਿਸਟਮ। ਪਾਤਸ਼ਾਹ ਕਹਿੰਦੇ ਦਿਨ ਦਿਨ ਕਰਤ ਭੋਜਨ ਬਹੁ ਵਿੰਜਨ, ਤਾਕੀ ਮਿਟੈ ਨਾ ਭੂਖਾ, ਉਹਨਾਂ ਦੀ ਭੁੱਖ ਨਹੀਂ ਕਦੇ ਵੀ ਮਿਟਦੀ। ਉਦਮ ਕਰੈ ਸੁਆਣ ਕੀ ਨਿਆਈ। ਪਾਤਸ਼ਾਹ ਕਹਿੰਦੇ ਭੱਜਦਾ, ਉਦਮ ਕਰਦਾ ਕਾਹਦੇ ਵਾਂਗੂ? ਕੁੱਤੇ ਵਾਂਗੂ। ਸਾਰਾ ਦਿਨ ਖਾਣ ਪੀਣ ਦੇ ਚੱਕਰਾਂ 'ਚ, ਕਮਾਉਣ ਦੇ ਚੱਕਰਾਂ 'ਚ ਜਿਵੇਂ ਇੱਕ ਕੁੱਤਾ ਭੱਜਿਆ ਫਿਰਦਾ ਨਾ, ਇਹ ਪਦਾਰਥਾਂ ਦੇ ਮਗਰ ਇਨਸਾਨ ਵੀ ਐਂ ਭੱਜਿਆ ਫਿਰਦਾ। ਹੁਣ ਸਾਡੇ ਇੱਕ ਚੀਜ਼ ਪ੍ਰਚਲਿਤ ਹੋ ਗਈ ਕਿ ਮਹਾਰਾਜ ਨੇ ਕਿਰਤ ਕਰਨ ਨੂੰ ਕਿਹਾ ਤੇ ਕਿਰਤ ਤੇ ਜ਼ੋਰ ਸਾਰਾ, ਬਾਣੀ ਨਹੀਂ ਪੜ੍ਹਨੀ, ਬਾਣੀ ਸੁਣਨੀ ਨਹੀਂ, ਸਾਧਨਾ ਨਹੀਂ ਕਰਨੀ। ਇਹ ਗੱਲ ਕਹਿ ਕੇ ਹਰ ਇੱਕ ਨੂੰ ਚੁੱਪ ਕਰਾ ਦੇਣਾ, ਭਾਈ ਕਿਰਤੀ ਬੰਦਿਆਂ ਅਸੀਂ ਕੀ ਲੈਣਾ ਬਾਹਲੀਆਂ ਗੱਲਾਂ ਤੋਂ। ਬਾਬੇ ਨੇ ਕਿਹਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਨਾਮ ਜਪਣਾ ਨਹੀਂ, ਵੰਡ ਕੇ ਵੀ ਨਹੀਂ ਛਕਣਾ। ਤੇ ਜਿਹੜੇ ਕੱਲੀ ਕਿਰਤ ਕਰਦੇ ਆ, ਮਹਾਰਾਜ ਕਹਿੰਦੇ ਉਦਮ ਕਰੈ ਸੁਆਣ ਕੀ ਨਿਆਈ, ਚਾਰੇ ਕੁੰਟਾਂ ਘੋਖਾ। ਕੁੱਤੇ ਦੇ ਵਾਂਗ ਭੱਜਿਆ ਰਹਿੰਦਾ ਸਾਰਾ ਦਿਨ, ਘੋਖਦਾ ਭਾਲਦਾ ਤੁਰਿਆ ਫਿਰਦਾ, ਕਿੱਥੋਂ ਖਾਣ ਨੂੰ ਮਿਲ ਜੇ ਕੁਝ, ਕਿੱਥੋਂ ਪੀਣ ਨੂੰ ਮਿਲ ਜੇ, ਕਿੱਥੋਂ ਕੋਈ ਚੀਜ਼ ਚੱਕ ਲਿਆਈਏ ਆਪਦੇ ਕਬਜ਼ੇ 'ਚ ਆ ਜੇ, ਆ ਨਾਲ ਦਾ ਮਿਲ ਜੇ, ਇੱਧਰੋਂ ਮਿਲ ਜੇ, ਸਾਰਾ ਦਿਨ ਸੋਚ ਮਹਾਰਾਜ ਕਹਿੰਦੇ ਇਸੇ ਪਾਸੇ ਲੱਗੀ ਰਹਿੰਦੀ ਹੈ। ਕੁਝ ਲੋਕ ਆਪਦੇ ਆਪ ਨੂੰ ਬੜੇ ਉੱਚੇ ਸੁੱਚੇ ਮੰਨ ਲੈਂਦੇ ਜਿਹੜੇ ਇਕੱਲੇ ਪਦਾਰਥਾਂ ਨੂੰ ਭੱਜਦੇ ਆ ਕਿ ਸਾਨੂੰ ਨਹੀਂ ਕੋਈ ਉਹ ਕਹਿ ਸਕਦਾ। ਪਾਤਸ਼ਾਹ ਕਹਿੰਦੇ ਆ ਇੱਕ ਹੋਰ ਕੈਟਾਗਰੀ ਆ ਜਾਂਦੀ ਹੈ ਨਾਲ ਫਿਰ, ਕਾਮਬੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋਹ ਨਾ ਚੂਕੈ।
ਫਿਰ ਕਹਿੰਦੇ ਜਦੋਂ ਮਾਇਆ ਆਉਂਦੀ ਆ ਨਾ, ਪੈਸਾ ਆਉਂਦਾ, ਤਾਕਤ ਆਉਂਦੀ ਆ, ਅਹੁਦੇ ਆਉਂਦੇ ਆ, ਫਿਰ ਕਾਮ ਸਿਰ ਨੂੰ ਚੜ੍ਹ ਜਾਂਦਾ। ਫਿਰ ਕਾਮ ਜਦੋਂ ਸਿਰ ਨੂੰ ਚੜ੍ਹਦਾ, ਫਿਰ ਕਾਮੀ ਹੋ ਜਾਂਦਾ ਮਨੁੱਖ। ਕਾਮੀ ਹੋਇਆ ਮਨੁੱਖ ਕਹਿੰਦੇ ਵੱਖ-ਵੱਖ ਤਰ੍ਹਾਂ ਦੀਆਂ ਔਰਤਾਂ ਭਾਲਦਾ। ਕਾਮਵੰਤ ਕਾਮੀ ਬਹੁ ਨਾਰੀ, ਇੱਥੇ ਵੀ ਸੰਬੰਧ ਬਣ ਜਾਣਾ, ਇੱਥੇ ਵੀ ਬਣ ਜਾਣਾ, ਉੱਥੇ ਵੀ ਬਣਾ ਲਾ, ਉੱਧਰ ਵੀ ਜਾਇਆ ਵਾਂ। ਆਮ ਪਿੰਡ ਤੋਂ ਉੱਠ ਕੇ ਵਿਦੇਸ਼ਾਂ ਤੱਕ ਦੀ ਗੱਲ ਚੱਲ ਪੈਂਦੀ ਹੈ ਕਿ ਕਿਹੜੇ-ਕਿਹੜੇ ਦੇਸ਼ਾਂ 'ਚ ਜਾ ਕੇ ਕੀ ਕੀ ਕਰਨਾ ਹੈ। ਜਦੋਂ ਪੈਸਾ ਕੋਲ ਆ ਜਾਂਦਾ ਹੈ, ਮਾਇਆ ਚੱਕਰ ਕਿੱਧਰ ਨੂੰ ਪਾਉਂਦੀ ਹੈ, ਕਿੱਧਰ ਲੈ ਜਾਂਦੀ ਹੈ ਚੱਕ ਕੇ। ਕਾਮਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋ ਨਾ ਚੂਕੈ। ਮਹਾਰਾਜ ਕਹਿੰਦੇ ਸਾਰਾ ਦਿਨ ਪਰਾਏ ਘਰਾਂ ਵੱਲ ਤੱਕਦਾ ਰਹਿੰਦਾ, ਪਰਾਏ ਧਨ ਨੂੰ ਤੱਕਦਾ ਰਹਿੰਦਾ, ਪਰਾਏ ਧਨ ਨੂੰ ਤੱਕਣ ਦੀ ਦੌੜ 'ਚ, ਭੋਗਣ ਦੀ ਦੌੜ 'ਚ ਹੀ ਜੀਵਨ ਲਾ ਆਉਂਦਾ। ਜਿਹੜਾ ਜੀਵਨ ਕਿਸੇ ਕੀਮਤ ਤੇ ਮਿਲਣਾ ਹੀ ਨਹੀਂ, ਉਸ ਕੀਮਤ ਨੂੰ ਇਸੇ ਰਾਹ ਚਲਾ ਦਿੰਦਾ। ਪਹਿਲਾਂ ਭੱਜਦਾ ਕੁੱਤੇ ਵਾਂਗ ਕਮਾਉਣ ਖਾਤਰ, ਕਮਾ ਲੈਂਦਾ, ਪੈਸਾ ਆ ਗਿਆ, ਅਹੁਦਾ ਆ ਗਿਆ, ਤਾਕਤ ਆ ਗਈ, ਹੁਣ ਕਾਮ ਦੇ ਚੱਕਰ 'ਚ ਪੈ ਕੇ ਸਾਰਾ ਕੁਛ ਖਰਚ ਦੇਣਾ, ਬਰਬਾਦ ਕਰ ਦੇਣਾ। ਦਿਨ ਪ੍ਰਤ ਕਰੈ ਕਰੈ ਪਛਤਾਪੈ, ਸੋਗ ਲੋਭ ਮਹਿ ਸੂਕੈ। ਹਰ ਦਿਨ ਪਾਤਸ਼ਾਹ ਕਹਿੰਦੇ ਇਹੀ ਚੱਕਰ 'ਚ ਪਿਆ ਰਹਿੰਦਾ, ਕਮਾਉਂਦਾ ਖਰਚਦਾ, ਕਾਮਵੰਤ ਬਣ ਗਿਆ। ਜਿਵੇਂ ਜਿਵੇਂ ਇੱਧਰ ਨੂੰ ਜਾਂਦਾ, ਚੇਤਨਾ ਦੇ ਇੱਕ ਕੋਨੇ ਦੇ ਵਿੱਚ ਪਛਤਾਵਾ ਵੀ ਉੱਠਦਾ ਵੀ ਮੈਂ ਆਹ ਕੀ ਕਰਦਾ ਹਾਂ, ਤੇ ਅੰਦਰੋਂ ਮਹਿਸੂਸ ਵੀ ਹੁੰਦਾ ਵੀ ਮੈਂ ਕੁਝ ਗਵਾ ਰਿਹਾ, ਮੇਰਾ ਕੁਝ ਬੇਸ਼ਕੀਮਤੀ ਜਾ ਰਿਹਾ। ਦਿਨ ਪ੍ਰਤ ਕਰੈ ਕਰੈ ਪਛਤਾਪੈ, ਨਾਲੇ ਰੋਜ਼ ਕਰਦਾ ਉਹੀ ਕੰਮ, ਉਹੀ ਭੱਜ ਨੱਠ, ਉਹੀ ਔਰਤਾਂ ਦਾ ਪਿੱਛਾ, ਉਹੀ ਕਾਮ ਵਿਸਾ, ਉਹੀ ਭੋਗ ਭੋਗਣੇ, ਭੈੜੀਆਂ ਨਿਗਾਹਾਂ ਨਾਲ ਤੱਕਣਾ, ਰੋਜ਼ ਕਰਦਾ। ਦਿਨ ਪ੍ਰਤ ਕਰੈ ਕਰੈ ਪਛਤਾਪੈ, ਫਿਰ ਪਛਤਾਉਂਦਾ ਬਹਿ ਕੇ। ਸੋਗ ਲੋਭ ਮਹਿ ਸੂਕੈ, ਨਾਲੇ ਤਾਂ ਸੋਗ ਪੈਦਾ ਹੁੰਦਾ ਹਿਰਦੇ 'ਚ, ਨਾਲੇ ਲੋਭ ਪੈਦਾ ਹੁੰਦਾ ਵੀ ਮੇਰੇ ਕੋਲੇ ਤਾਂ ਹੋਣਾ ਚਾਹੀਦਾ ਇਹ ਸਾਰਾ ਕੁਛ। ਤੇ ਇਹ ਦੋਨੇ ਚੱਕੀ ਦੇ ਪੁੜਾਂ ਦੇ ਵਿੱਚ ਹੀ ਉਹ ਪਛਤਾਉਂਦਾ ਵੀ ਹੈ, ਸੁੱਕਦਾ ਵੀ ਹੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਕਹਿੰਦੇ ਹਰੀ ਦਾ ਜੋ ਨਾਮ ਹੈ ਨਾ, ਹਰ ਹਰ ਨਾਮ, ਇਹ ਅਪਰੰਪਾਰ ਹੈ। ਇਹੀ ਆ ਅਮੋਲਕ ਖਜ਼ਾਨਾ, ਅੰਮ੍ਰਿਤ ਛੁਪਿਆ ਵਾ ਜਿਹਦੇ 'ਚ ਖਜ਼ਾਨਾ ਛੁਪਿਆ ਵਾ ਅੰਮ੍ਰਿਤ ਦਾ, ਪ੍ਰਮਾਤਮਾ ਮਈ ਸਹਿਜ ਛੁਪਿਆ ਵਾ। ਇਹ ਜਦੋਂ ਇੱਧਰੋਂ ਜੁੜਦਾ ਮਨੁੱਖ, ਹਰ ਹਰ ਨਾਮ ਕੰਨੀ ਜੁੜਦਾ, ਫਿਰ ਉਹ ਅੰਮ੍ਰਿਤ ਰੂਪੀ ਖਜ਼ਾਨੇ ਨੂੰ ਪਾ ਲੈਂਦਾ। ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਣਾ।
ਪਾਤਸ਼ਾਹ ਕਹਿੰਦੇ ਜਿਹੜਾ ਜਪਣ ਲੱਗ ਗਿਆ, ਜਿਹੜਾ ਸਿਮਰਨ 'ਚ ਜੁੜ ਗਿਆ, ਜਿਹੜਾ ਪਾਠ ਕਰਨ ਲੱਗ ਗਿਆ, ਜਿਹਨੂੰ ਇੰਨਾ ਹਰ ਹਰ ਨਾਮ ਦੀ ਸਮਝ ਆ ਗਈ, ਅੰਮ੍ਰਿਤ ਹਿਰਦੇ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ, ਨਾਮ ਰਸ ਪ੍ਰਾਪਤ ਹੋਣਾ ਸ਼ੁਰੂ ਹੋ ਗਿਆ, ਉਹਦੀ ਨਿਸ਼ਾਨੀ ਕੀ ਹੈ? ਉੱਪਰ ਵਾਲੇ ਕੰਮਾਂ ਵਾਲੇ ਦੇ ਚਿਹਰੇ ਤੋਂ ਸੁੱਖ ਨਹੀਂ ਝਲਕਦਾ, 24 ਘੰਟੇ ਚਿੰਤਾ, ਉਹਦੇ ਸੁੱਖ ਆ ਜਾਂਦਾ, ਸੂਖ ਫਿਰ ਸਹਿਜ, ਅੰਦਰ ਕੋਈ ਗਲਤ ਫੁਰਨਾ ਨਹੀਂ, ਕੋਈ ਚੰਗਾ ਫੁਰਨਾ ਨਹੀਂ, ਸਿਰਫ ਜਿਹੜੀ ਹਰ ਹਰ ਨਾਮ ਦੀ ਗੂੰਜ ਹੈ, ਇੱਕ ਓੰਕਾਰ ਸਤਨਾਮ ਦਾ ਸਨਾਟਾ ਹੈ, ਉਸੇ ਨੂੰ ਮਹਿਸੂਸ ਕਰਦਾ ਆਉਂਦੇ ਜਾਂਦੇ ਸਵਾਸਾਂ ਨਾਲ। ਸੂਖ ਸਹਿਜ ਆਨੰਦ ਸੰਤਨ ਕੈ, ਤੇ ਉਹ ਜੇ ਗੁਰਮੁਖਾਂ ਦੇ, ਸੰਤਾਂ ਦੇ, ਸਾਧੂਆਂ ਦੇ ਚਿੱਤ ਦੇ ਵਿੱਚ ਸਹਿਜ ਹੈ ਤੇ ਹਰ ਵੇਲੇ ਆਨੰਦ ਹੈ। ਨਾਨਕ ਗੁਰ ਤੇ ਜਾਣਾ, ਇਹੀ ਗੱਲ ਪਾਤਸ਼ਾਹ ਕਹਿੰਦੇ ਗੁਰੂ ਤੋਂ ਜਾਣੀ ਹੈ ਕਿ ਜਿਹੜਾ ਜਪਣ ਲੱਗ ਗਿਆ, ਧਿਆਉਣ ਲੱਗ ਗਿਆ, ਬਾਣੀ ਨੂੰ ਗਾਉਣ ਲੱਗ ਗਿਆ, ਉਹ ਸੁੱਖਾਂ ਦੇ ਖਜ਼ਾਨੇ, ਸਹਿਜ ਦੇ ਖਜ਼ਾਨੇ ਪਾਲੂਗਾ, ਉਹਨੂੰ ਅੰਦਰੋਂ ਪ੍ਰਾਪਤੀਆਂ ਹੋਣੀਆਂ ਸ਼ੁਰੂ ਹੋ ਜਾਣੀਆਂ। ਇਹੀ ਪ੍ਰਾਪਤੀਆਂ ਆਪਾਂ ਕਰਨੀਆਂ, ਇਹੀ ਜਾਣਨਾ ਹੈ। ਸਭ ਤੋਂ ਬੇਸ਼ਕੀਮਤੀ ਹਰਮੰਦਰ ਸਰੀਰ ਆ ਸਾਡਾ, ਇਹਦੇ ਵਿੱਚ ਬੈਠਿਆਂ ਉਹਨੂੰ ਜਾਣਨਾ ਹੈ। ਜਾਣਨ ਦਾ ਤਰੀਕਾ ਹੈਗਾ ਆਉਂਦੇ ਜਾਂਦੇ ਸਵਾਸਾਂ ਨੂੰ ਮਹਿਸੂਸ ਕਰਨਾ, ਜਾਪ ਕਰਨਾ ਬੋਲ ਕੇ, ਪਾਠ ਕਰਨਾ, ਪਾਠ ਜਾਪ ਦੇ ਵਿੱਚੋਂ ਪ੍ਰਾਪਤ ਹੋਏ ਗਿਆਨ ਦਾ ਸਿਮਰਨ ਕਰਨਾ, ਸਿਮਰਨ ਦਾ ਹੀ ਧਿਆਨ ਬਣ ਜਾਂਦਾ ਹੈ। ਇਹ ਸਾਰਾ ਕੁਝ ਕਰਦਿਆਂ ਗੁਰੂ ਘਰ ਦਾ ਵਿਧਾਨ ਹੈ ਕਿ ਜਦੋਂ ਕੋਈ ਰਾਗ ਦੇ ਵਿੱਚ, ਨਾਦ ਦੇ ਵਿੱਚ ਕੀਰਤਨ ਕਰਦਾ ਹੈ, ਨਾਦ ਗਾਉਂਦਾ ਹੈ, ਉਹਨੂੰ ਧਿਆਨ ਨਾਲ ਬੈਠ ਕੇ ਸੁਣਦੇ ਰਹਿਣਾ, ਇਹ ਵੀ ਇੱਕ ਸਰਵਣ ਭਗਤੀ ਹੈ ਜਿਹੜੀ ਤੁਹਾਨੂੰ ਸੰਤ ਸਾਧ ਸਿੱਧ ਬਣਾ ਦਿੰਦੀ ਹੈ। ਸੁਣਿਆ ਸਿੱਧ ਪੀਰ ਸੁਰਨਾਥ ਨਾਥ ਬਣਾ ਦਿੰਦੀ ਹੈ। ਇਹ ਭਗਤੀ ਵੀ ਕਰੀਏ, ਜਾਣੀਏ ਆਪਣੇ ਆਪ ਨੂੰ, ਜੋ ਗੁਰੂ ਨੇ ਰਾਹ ਦਿੱਤਾ ਉਹਦੇ ਤੇ ਚੱਲਦਿਆਂ ਹੋਇਆਂ ਆਪਣਾ ਭਲਾ, ਹੋਰਾਂ ਦਾ ਭਲਾ, ਸਰਬੱਤ ਦਾ ਭਲਾ ਕਰੀਏ। ਆਓ ਸਮਾਪਤੀਆਂ ਕਰ ਦਈਏ ਪਿਆਰਿਓ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ Maa Desan, ਤੇਰੀ ਸਦਾ ਹੀ ਜੈ, ਸਦਾ ਹੀ ਜੈ, ਸਭ ਦਾ ਭਲਾ ਕਰਿਓ। ਜਿਹਾ ਭਾਉ ਤੇਹ ਫਲ ਪਾਇਸੀ।